Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ Patta gobhi aloo ਦੀ ਸੂਕੀ ਸਬਜੀ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ, ਬਿਨਾਂ ਟਮਾਟਰ ਤੋਂ। ਅੱਜ ਦੀ ਜਿਹੜੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੇ ਸਬਜ਼ੀ ਬਣਾਉਣ ਵਾਸਤੇ ਆਪਾਂ ਇੱਥੇ ਲੈ ਲਿਆ ਜੀ ਅੱਧਾ ਕਿਲੋ ਆਪਾਂ ਬੰਦ ਗੋਭੀ ਲੈ ਲਈ ਆ ਤੇ ਗੋਭੀ ਨੂੰ ਆਪਾਂ ਚੰਗਾ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਿਆ ਤੇ ਹੁਣ ਆਪਾਂ ਇਹਨੂੰ ਕੱਟ ਲੈਂਦੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਮਸਾਲੇ ਤੇ ਆਲੂ ਕੱਟ ਲਾਂਗੇ। ਗੋਭੀ ਆਪਾਂ ਸਾਰੀ ਕੱਟ ਲਈ ਹੈ ਤੇ ਹੁਣ ਆਪਾਂ ਕੱਟ ਲੈਂਦੇ ਆ ਜੀ ਆਲੂ। ਸਬਜ਼ੀ ਚ ਪਾਉਣ ਵਾਸਤੇ ਦੋ ਆਪਾਂ ਲਏ ਨੇ ਮੀਡੀਅਮ ਸਾਈਜ਼ ਦੇ ਆਲੂ ਤੇ ਦੋ ਹੀ ਲਏ ਨੇ ਪਿਆਜ਼, ਛੇ ਸੱਤ ਲਈਆਂ ਹਰੀਆਂ ਤੇ ਲਾਲ ਮਿਰਚਾਂ, ਇੱਕ ਗੰਢੀ ਲਈ ਆਪਾਂ ਅਦਰਕ ਦੀ ਤੇ ਇੱਕ ਗੰਢੀ ਲਈ ਆ ਆਪਾਂ ਲਸਣ ਦੀ ਛਿੱਲ ਕੇ। ਤੇ ਸਭ ਤੋਂ ਪਹਿਲਾਂ ਕਰ ਲੈਂਦੇ ਆ ਜੀ ਆਲੂਆਂ ਦੀ ਕਟਿੰਗ। ਕੜਾਈ ਗਰਮ ਹੋ ਗਈ ਹੈ ਤੇ ਤੇਲ ਪਾ ਕੇ ਤੇ ਤੇਲ ਨੂੰ ਕਰ ਲੈਂਦੇ ਜੀ ਚੰਗੀ ਤਰ੍ਹਾਂ ਗਰਮ। ਤੇਲ ਹੋ ਗਿਆ ਗਰਮ ਤੇ ਅੱਧਾ ਚਮਚ ਪਾ ਦਿੰਦੇ ਜੀ ਜੀਰੇ ਦਾ। ਹਰੀਆਂ ਮਿਰਚਾਂ, ਅਦਰਕ ਤੇ ਲਸਣ ਨੂੰ ਆਪਾਂ ਕੂੰਡੇ ਵਿੱਚ ਦਰਦਰਾ ਕੁੱਟ ਲਿਆ ਤੇ ਇਹਨੂੰ ਭੁੰਨ ਲੈਂਦੇ ਆ। ਮਸਾਲਾ ਭੁੰਨਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਪਿਆਜ਼। ਹੁਣ ਆਪਾਂ ਪਾ ਦਾਂਗੇ ਜੀ ਲੰਬੇ ਲੰਬੇ ਕੱਟੇ ਹੋਏ ਪਿਆਜ਼। ਤੁਸੀਂ ਦੇਖ ਸਕਦੇ ਹੋ ਪਿਆਜ਼ ਮੈਂ ਇਸ ਤਰ੍ਹਾਂ ਲੰਬੇ ਪੀਸਾਂ ਵਿੱਚ ਕੱਟ ਕੇ ਕਰ ਲੈਣੇ ਤਿਆਰ ਤੇ ਇਹਨਾਂ ਨੂੰ ਵੀ ਆਪਾਂ ਮਸਾਲੇ ਦੇ ਵਿੱਚ ਭੁੰਨ ਲੈਂਦੇ ਆ। ਤੇ ਹੁਣ ਆਪਾਂ ਇਹਦੇ ਨਾਲ ਪਿਆਜ਼ਾਂ ਦੇ ਨਾਲ ਹੀ ਆਪਾਂ ਜਿਹੜੇ ਲਏ ਨੇ ਆਲੂ, ਇਹਨਾਂ ਨੂੰ ਵੀ ਆਪਾਂ ਨਾਲ ਹੀ ਭੁੰਨ ਲਾਂਗੇ ਜੀ। ਪਿਆਜ਼ ਤੇ ਆਲੂ ਜਿਹੜੇ ਆਪਣੇ ਮਸਾਲੇ ਦੇ ਨਾਲ ਹੀ ਭੁੱਜ ਜਾਣਗੇ। ਦੋ ਮਿੰਟ ਆਪਾਂ ਮਸਾਲਿਆਂ ਨੂੰ ਸਾਰਿਆਂ ਨੂੰ ਭੁੰਨ ਲਿਆ, ਆਲੂਆਂ ਨੂੰ ਵੀ। ਤੇ ਹੁਣ ਅੱਧਾ ਚਮਚ ਪਾ ਦਾਂਗੇ ਜੀ ਆਪਾਂ ਹਲਦੀ ਦਾ ਤੇ ਥੋੜਾ ਜਿਹਾ ਚੌਥਾ ਹਿੱਸਾ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਚਮਚ ਦਾ ਚੌਥਾ ਹਿੱਸਾ ਲਾਲ ਮਿਰਚਾਂ। ਇੰਨੇ ਕੁ ਮਸਾਲੇ ਪਾ ਕੇ ਆਪਾਂ ਬਿਲਕੁਲ ਸਿੰਪਲ ਜਿਹੀ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਸਵਾਦ ਦੇ ਹਿਸਾਬ ਨਾਲ ਪਾਵਾਂਗੇ ਜੀ ਆਪਾਂ ਇੱਕ ਚਮਚ ਨਮਕ ਦਾ। ਤੇ ਹੁਣ ਇਹਨਾਂ ਨੂੰ ਕਰ ਦਿੰਦੇ ਹਾਂ ਮਿਕਸ। ਮਸਾਲੇ ਆਪਾਂ ਸਾਰੇ ਪਾ ਕੇ ਮਿਕਸ ਕਰ ਲਏ ਨੇ ਤੇ ਹੁਣ ਪਾ ਦਾਂਗੇ ਜੀ ਗੋਭੀ।
ਥੋੜ੍ਹੀ ਥੋੜ੍ਹੀ ਪਾ ਕੇ ਤੇ ਇਹਨੂੰ ਕਰ ਲੈਂਦੇ ਹਾਂ ਮਿਕਸ। ਦੋ ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ ਤੇ ਹੁਣ ਆਪਾਂ ਸਬਜ਼ੀ ਵਿੱਚ ਟਮਾਟਰ ਨਹੀਂ ਪਾਏ, ਟਮਾਟਰਾਂ ਦੀ ਜਗ੍ਹਾ ਆਪਾਂ ਪਾਵਾਂਗੇ ਜੀ ਸਬਜ਼ੀ ਵਿੱਚ ਟਮਾਟੋ ਸੌਸ। ਇਹਦੇ ਨਾਲ ਵੀ ਜਿਹੜਾ ਟੇਸਟ ਆ ਸਬਜ਼ੀ ਦਾ ਬਹੁਤ ਵਧੀਆ ਆਉਂਦਾ, ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਤੇ ਦੋ ਚਮਚ ਦੇ ਕਰੀਬ ਆਪਾਂ ਪਾ ਦਾਂਗੇ ਜੀ ਟਮਾਟੋ ਸੌਸ। ਤੇ ਹੁਣ ਇਹਨੂੰ ਕਰ ਦੇਣਾ ਜੀ ਚੰਗੀ ਤਰ੍ਹਾਂ ਮਿਕਸ। ਮਿਕਸ ਕਰਨ ਤੋਂ ਬਾਅਦ ਆਪਾਂ ਪੰਜ ਕੁ ਮਿੰਟ ਆਪਾਂ ਸਬਜ਼ੀ ਨੂੰ ਹੋਰ ਬਣਾਵਾਂਗੇ, ਕਿਉਂਕਿ ਹਜੇ ਪਾਣੀ ਸਬਜ਼ੀ ਵਿੱਚ ਥੋੜ੍ਹਾ ਜਿਹਾ ਪਾਣੀ ਹੈ ਜਿਹੜਾ ਕਿ ਬੰਦ ਗੋਭੀ ਨੇ ਛੱਡਿਆ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਾਂਗੇ ਪਾਣੀ ਨੂੰ। ਤੇ ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਆ ਤੇ ਹੁਣ ਆਪਾਂ ਇਹਨੂੰ ਉਤਾਰ ਲੈਂਦੇ ਆ। ਤੇ ਲਓ ਜੀ, ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀ ਦਾ ਕਲਰ ਹੀ ਬਹੁਤ ਸੋਹਣਾ ਆਇਆ। ਤੁਸੀਂ ਵੀ ਇੱਕ ਵਾਰੀ ਮੇਰੇ ਤਰੀਕੇ ਨਾਲ ਬਿਨਾਂ ਟਮਾਟਰਾਂ ਤੋਂ ਟਮਾਟੋ ਸੌਸ ਪਾ ਕੇ ਬੰਦ ਗੋਭੀ ਤੇ ਆਲੂ ਦੀ ਸੁੱਕੀ ਸਬਜ਼ੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਚਟਪਟੀ ਬਣਦੀ ਹੈ। ਤੁਸੀਂ ਇੱਥੇ ਟਮਾਟੋ ਸੌਸ ਨਹੀਂ ਪਾਉਣਾ ਚਾਹੁੰਦੇ ਤੇ ਤੁਸੀਂ ਨਿੰਬੂ ਵੀ ਇੱਕ ਨਿਚੋੜ ਸਕਦੇ ਹੋ ਸਬਜ਼ੀ ਦੇ ਵਿੱਚ, ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ। ਤੇ ਇਹਨੂੰ ਤੁਸੀਂ ਫੁਲਕੇ ਨਾਲ ਖਾਓ, ਚਾਹੇ ਖਾਓ ਚੌਲਾਂ ਦੇ ਨਾਲ ਜਾਂ ਕਿਸੇ ਵੀ ਪਰੌਂਠੇ ਦੇ ਨਾਲ, ਸਬਜ਼ੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਜੇਕਰ ਤੁਹਾਨੂੰ ਅੱਜ ਦੀ ਬੰਦ ਗੋਭੀ ਆਲੂ ਦੀ ਸੁੱਕੀ ਸਬਜ਼ੀ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਕਿ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।